ਬਈ ਜਿਹੜਾ ਘੱਟ ਫੈਟ ਦਾ ਦੁੱਧ ਹੈ ਜਾਂ ਜਿਹੜਾ 11 ਜ਼ੀਰੋ ਦੇ ਉੱਪਰ ਪਲੱਸ ਦਾ ਜਿਹੜਾ ਦੁੱਧ ਹੈ, ਉਹ ਅਸੀਂ ਨਹੀਂ ਲੈਣਾ।
ਉਹ ਵੀਰੋ, ਇਹ ਡਰ ਦੇ ਮਾਹੌਲ ਨੂੰ ਆਪਣੇ ਮਨ ਚੋਂ ਬਿਲਕੁਲ ਕੱਢ ਦਿਓ।
ਪਰ ਦੁੱਖ ਦੀ ਗੱਲ ਇਹ ਹੈ ਵੀ ਜਿਹੜਾ ਇੰਨਾ ਬੜਾ ਅਦਾਰਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨਾਲ ਖੜਾ ਕੀਤਾ, ਕਿਉਂਕਿ ਦੁੱਧ ਜਿਹੜਾ ਪੈਦਾ ਕਰਦਾ ਨਾ ਕਿਸਾਨ, ਸਵੇਰ ਨੂੰ 4 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਇੱਕ ਤਰ੍ਹਾਂ ਹੀ ਕੰਮ ਕਰਦਾ, ਉਹਨੂੰ ਕੋਈ ਪਤਾ ਨਹੀਂ ਹੈ ਵੀ ਟਾਈਮ ਟੇਬਲ ਕਿੰਨਾ ਹੋ ਗਿਆ।
ਕੋਈ ਅਦਾਰਾ ਪੰਜਾਬ ਨੂੰ ਦੁੱਧ ਪੈਦਾ ਕਰਕੇ ਨਹੀਂ ਦਿੰਦਾ। ਉਹ ਅਸੀਂ ਤਾਂ ਪੀਂਦੇ ਵੀ ਨਹੀਂ ਹੈਗੇ ਵੇਰਕਾ ਦਾ। ਇਹਦਾ ਦਿੱਲੀ, ਗੁਜਰਾਤ, ਹੋਰ ਕਿਤੇ ਬਾਹਰ-ਬਾਹਰ ਜਾ ਕੇ ਬਣਦੇ ਨੇ ਸਮਾਨ, ਉੱਥੇ ਪੀਂਦੇ ਨੇ ਲੋਕ।
ਤੇ ਅਪਡੇਟ ਕਰ ਲਏ, ਉਹਨਾਂ ਦੇ ਕੰਪਿਊਟਰ ਜਿਹੜੇ ਲੌਕ ਹੋ ਗਏ, ਜਿਹੜੇ ਉਹ ਘੱਟ ਫੈਟ ਵਾਲਾ ਦੁੱਧ ਆ ਉਹ ਕਲੈਕਟ ਨਹੀਂ ਕਰ ਰਹੇ।
ਦੇ ਉੱਤੇ ਐਸ ਵੇਰਕਾ ਦੇ ਗੇਟ ਦੇ ਉੱਤੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਸਕੱਤਰ ਵੀਰਾਂ ਦਾ।
ਕਹੀਏ ਜੀ ਭਾਜੀ, ਜਿਹੜੀ ਕੋਈ ਗਲਤੀ ਹੋ ਗਈ, ਅਸੀਂ ਸੈਕਟਰੀ ਆ, ਮੇਰੇ ਤੋਂ ਇੱਕ ਦੁੱਧ ਗਲਤ ਪੈ ਗਿਆ 10 ਲੀਟਰ, ਉਹਨਾਂ ਹਾਂ ਕੰਡੇ ਤੇ ਹੱਥ ਰੱਖਤਾ। ਹੁਣ ਉਹ ਮੈਂ 10 ਲੀਟਰ ਉਹਦਾ 2 ਲੀਟਰ ਦੁੱਧ ਆ 10 ਲੀਟਰ ਪਾਤਾ, ਉਹਨੂੰ ਮੈਂ ਕਿੱਦਾਂ ਠੀਕ ਕਰੂੰਗਾ? ਮੈਨੂੰ ਇਹਦੇ ਦੱਸ ਦਿਓ, ਉਹਦਾ ਕੋਈ ਸੋਲੂਸ਼ਨ ਦੇ ਦਿਓ ਨਾ। ਉਹ ਭੁਲੇਖਾ ਵੀ ਇਹ ਨਹੀਂ ਕਹਿੰਦੇ ਤੁਸੀਂ ਨਹੀਂ ਠੀਕ ਕਰੋਗੇ, ਉਹ ਜੇ ਉਹਦਾ 10 ਪੈ ਗਿਆ ਤਾਂ 10 ਹੀ ਰਿਹਾ। ਦੇਖੋ, ਜੇ ਇੱਕ ਕਿਸਾਨ ਨੇ ਮੈਨੂੰ ਪਾ ਰਿਹਾ ਤਾਂ ਇਹ ਲੈ ਵੀ ਰਿਹਾ ਮੇਰੇ ਤੋਂ ਦੁੱਧ, ਜੇ ਇਹਨਾਂ 50 ਰੁਪਏ ਦਾ ਲੀਟਰ ਦੁੱਧ ਲੈ ਲਿਆ, ਉਹ ਵੀ ਨਹੀਂ ਵੇਚ ਸਕਦੇ ਅਸੀਂ।
ਸਾਨੂੰ ਤਾਂ ਇਹਨਾਂ ਪਰ ਸ਼ਰੇਆਮ ਸ਼ੱਕ ਹੈ ਵੀ ਐਮਡੀ ਨਾਲ ਰਿਸ਼ਵਤ ਲੈ ਕੇ ਮੂਲ ਤੋਂ ਪੰਜਾਬ ਦਾ ਜਿਹੜਾ ਵੇਰਕਾ ਦਾ ਸਿਸਟਮ ਹੈ ਉਹਨੂੰ ਬੇੜਾ ਗਰਕ ਕਰਨ ਦੇ ਤੁਰਿਆ ਹੋਇਆ ਹੈ।
ਇਹ ਸਾਡਾ ਜਿਹੜਾ Verka Plant ਦੀ ਮੈਨੇਜਮੈਂਟ ਆ, ਸਾਡਾ ਜੋ ਵੀ ਪੰਜਾਬ ਸਰਕਾਰ ਆ, ਇਹ ਸਾਡੇ ਵੇਰਕਾ ਅਦਾਰੇ ਨੂੰ ਮੂਲ ਨੂੰ ਵੇਚਣਾ ਚਾਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਅਸੀਂ ਮੋਹਾਲੀ Verka Plant ਦੇ ਉੱਪਰ ਮੌਜੂਦ ਹੈ, ਜਿੱਥੇ ਕਿ ਡੇਅਰੀ ਫਾਰਮਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਪ੍ਰੋਟੈਸਟ ਕੀਤਾ ਜਾ ਰਿਹਾ। ਤੇ ਖਾਸ ਗੱਲ ਇਹ ਹੈਗੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਕਿਸਾਨਾਂ ਦਾ ਜਮਾਵੜਾ ਉਹ ਵੱਧਦਾ ਹੀ ਜਾ ਰਿਹਾ ਤੇ ਅੱਜ ਜਿਹੜਾ ਕਿ ਮੇਨ ਗੇਟ ਆ ਉਹ ਵੀ ਬੰਦ ਕਰ ਦਿੱਤਾ ਗਿਆ ਤੇ ਜਿਹੜੇ ਵੇਰਕਾ ਮਿਲਕ ਪਲਾਂਟ ਦੇ ਅੰਦਰ ਵਰਕਰ ਨੇ ਉਹ ਅੰਦਰ ਹੀ ਰਹੇ ਨੇ ਤੇ ਨਾ ਤਾਂ ਕੋਈ ਅੰਦਰੋਂ ਬਾਹਰ ਜਾ ਸਕਦਾ ਤੇ ਨਾ ਹੀ ਕੋਈ ਬਾਹਰੋਂ ਅੰਦਰ ਜਾ ਸਕਦਾ। ਆਖਰਕਾਰ ਕੀ ਵਜ੍ਹਾ ਹੈਗੀ, ਕਿਉਂ ਜਿਹੜਾ ਕਿ ਅੱਜ ਡੇਅਰੀ ਫਾਰਮਰਾਂ ਦੇ ਵੱਲੋਂ ਇੱਥੇ ਆ ਕੇ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਵਜ੍ਹਾ ਹੈਗੀ ਹੈ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਵਜ੍ਹਾ ਹੈਗੀ ਹੈ ਕਿ ਅੱਜ ਜਿਹੜਾ ਤੁਸੀਂ ਇੱਥੇ ਪ੍ਰਦਰਸ਼ਨ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਸਾਰੇ ਚੈਨਲ ਦਾ ਹਮਦਰਦ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੱਕ ਜਿਹੜੀ ਆਮ ਲੋਕਾਂ ਦੀ ਆਵਾਜ਼ ਹੈ, ਜਿਨ੍ਹਾਂ ਦੀ ਤਕਲੀਫ ਅੱਜ ਉਹਨਾਂ ਨੂੰ ਤੁਸੀਂ ਲੋਕਾਂ ਤੱਕ ਪਹੁੰਚਾ ਰਹੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡਾ ਇੱਕ ਮਹੀਨਿਆਂ ਤੋਂ ਇੱਕ ਇਹਨਾਂ ਰੇਕਟਾ ਚੱਲ ਰਿਹਾ, ਇੱਕ ਫਾਰਮੂਲਾ ਲੈ ਕੇ ਆਏ ਆ ਬਈ ਜਿਹੜਾ ਘੱਟ ਫੈਟ ਦਾ ਦੁੱਧ ਹੈ ਜਾਂ ਜਿਹੜਾ 11 ਜ਼ੀਰੋ ਦੇ ਉੱਪਰ ਪਲੱਸ ਦਾ ਜਿਹੜਾ ਦੁੱਧ ਹੈ ਉਹ ਅਸੀਂ ਨਹੀਂ ਲੈਣਾ।
ਅੱਛਾ। ਹੂੰ।
ਉਹ ਇਹਨੇ ਇੱਕ ਕੰਪਿਊਟਰ ਸਿਸਟਮ ਨਾਲ ਖਰੀਦਦਾਰੀ ਹੁੰਦੀ ਹੈ ਪੂਰੇ ਪੰਜਾਬ ਦੇ ਵਿੱਚ।
ਅੱਛਾ।
ਉਹ ਜਦੋਂ ਦੁੱਧ 2.5 ਦੀ ਜਿਹੜੀ ਫੈਟ ਹੈ ਉਹ ਤੋਂ ਥੱਲਾ ਜਿਹੜਾ ਹੁੰਦਾ ਉਹ ਕਲੈਕਟ ਨਹੀਂ ਹੁੰਦਾ, ਜਾਂ ਜਿਹੜੀ 11 ਜ਼ੀਰੋ ਦੇ ਪਲੱਸ ਵਾਲਾ ਦੁੱਧ ਆਉਂਦਾ ਉਹ ਉਹਦੇ ਵਿੱਚ ਕੋਈ ਦਾ ਨਾਪ ਤੋਲ ਨਹੀਂ ਆਉਂਦਾ।
ਅੱਛਾ। ਹੂੰ। ਹੂੰ।
ਜਦੋਂ ਇਹ ਸਮੱਸਿਆ ਕਿਉਂ ਆਉਂਦੀ ਹੈ ਜਿਹੜੀ ਫੈਟ ਉੱਪਰ ਥੱਲਾ ਹੁੰਦੀ ਹੈ?
ਅੱਛਾ।
ਕਿਉਂਕਿ ਜਦੋਂ ਪਸ਼ੂ ਜਿਹੜੇ ਬਿਮਾਰ ਪੈਂਦੇ ਨੇ, ਚਾਹੇ ਗਾਵਾਂ ਮੱਝਾਂ, ਜਦੋਂ ਦੁਬਾਰਾ ਆਪਣੀ ਉਸ ਸਥਿਤੀ ਵਿੱਚ ਆਉਂਦੀਆਂ ਠੀਕ ਹੋ ਕੇ, ਤਾਂ ਜਿਹੜੀ ਇਹ ਫੈਂਟ ਆ ਉੱਪਰ ਥੱਲਾ ਹੁੰਦੀ ਰਹਿੰਦੀ ਹੈ।
ਹੂੰ। ਹਾਂ। ਅੱਛਾ।
ਕਦੇ ਮੌਸਮ ਠੰਡ ਦਾ ਹੁੰਦਾ, ਕਦੇ ਬਰਸਾਤ ਦਾ ਹੁੰਦਾ, ਕਿਉਂਕਿ ਜਾਨਵਰ ਦੇ ਅੰਦਰ ਅਸੀਂ ਤਾਂ ਪੈ ਨਹੀਂ ਜਾਣਾ।
ਹੂੰ। ਹੂੰ।
ਜਿਹੜੀ ਕੁਦਰਤੀ ਚੀਜ਼ ਆ ਉਹਦਾ ਨਾਪ ਤੋਲ ਅਸੀਂ ਕਿੱਦਾਂ ਕਰ ਸਕਦੇ ਹਾਂ?
ਹੂੰ।
ਪਰ ਦੁੱਖ ਦੀ ਗੱਲ ਇਹ ਹੈ ਵੀ ਜਿਹੜਾ ਇੰਨਾ ਬੜਾ ਅਦਾਰਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨਾਲ ਖੜਾ ਕੀਤਾ, ਕਿਉਂਕਿ ਦੁੱਧ ਜਿਹੜਾ ਪੈਦਾ ਕਰਦਾ ਨਾ ਕਿਸਾਨ, ਸਵੇਰ ਨੂੰ 4 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਇੱਕ ਤਰ੍ਹਾਂ ਹੀ ਕੰਮ ਕਰਦਾ, ਉਹਨੂੰ ਕੋਈ ਪਤਾ ਨਹੀਂ ਹੈ ਵੀ ਟਾਈਮ ਟੇਬਲ ਕਿੰਨਾ ਹੋ ਗਿਆ।
ਜੀ।
ਕਿਉਂਕਿ ਜਿਹੜਾ ਅਸਲੀ ਦੁੱਧ ਆ ਨਾ, ਉਹ ਡੈਰੀ ਵੇਰਕਾ 'ਚ ਦਿੰਦਾ। ਜਿਹੜਾ ਉੱਪਰਲਾ ਦੁੱਧ ਹੁੰਦਾ ਨਾ, ਜਿਹਦੀ ਕੁਆਲਿਟੀ ਘੱਟ ਠੀਕ ਹੁੰਦੀ ਹੈ, ਉਹ ਆਪਣੇ ਬੱਚਿਆਂ ਨੂੰ ਚਾਹ ਵਾਸਤਾ ਉਹ ਰੱਖਦਾ ਹੈ।
ਤੇ ਜਿਹੜੇ ਹੁਣ ਨਿਯਮ ਬਦਲਾਅ ਕੀਤਾ ਗਿਆ, ਸ਼ਰਤਾਂ ਜਿਹੜੀਆਂ ਬਦਲੀਆਂ ਗਈਆਂ ਨੇ, ਉਹ ਇੱਕਦਮ ਬਦਲ ਤੇ ਦਿੱਤੀਆਂ ਗਈਆਂ, ਕੁਝ ਸਮਾਂ ਦਿੱਤਾ ਗਿਆ ਤੁਹਾਨੂੰ?
ਨਹੀਂ ਸਰ, ਇਹ ਨਾ 31 ਜੁਲਾਈ ਨੂੰ ਇਹਨਾਂ ਨੇ ਰਾਤ ਨੂੰ ਅੱਡੇ ਟਾਈਮ ਨਾਲ ਜਿਹੜਾ ਕੰਪਿਊਟਰ ਲੌਕ ਕਰ ਦਿੱਤੇ ਆ, ਤੇ ਜਦੋਂ ਸਵੇਰ ਕਲੈਕਸ਼ਨ ਕਰਨ ਗਏ ਸੈਕਟਰੀ ਤੇ ਅੱਧਿਆਂ ਨੂੰ ਇਹਨਾਂ ਦਾ ਪਤਾ ਵੀ ਨਹੀਂ ਤੇ ਗਰੁੱਪ ਵਿੱਚ ਮੈਸੇਜ ਸੀ ਪਤਾ, ਕਈਆਂ ਨੂੰ ਨਹੀਂ ਵੀ ਪਤਾ ਲੱਗਿਆ, ਪਰ ਜਿਨ੍ਹਾਂ ਨੇ ਤਾਂ ਉਹ ਮੈਸੇਜ ਦੇਖਿਆ ਉਹਨਾਂ ਨੇ ਨਹੀਂ ਲੌਕ ਕੀਤੇ, ਉਹਨਾਂ ਨੇ ਅਪਡੇਟ ਨਹੀਂ ਕੀਤੇ।
ਹਾਂ, ਅੱਛਾ, ਯਾਨੀ ਕਿ ਕੁਝ ਕਿਸਾਨਾਂ ਨੂੰ ਦਿੱਕਤ ਆ ਰਹੀ ਹੈ, ਕਈਆਂ ਦਾ ਦੁੱਧ ਹਲੇ ਵੀ ਖਰੀਦ ਹੋ ਰਹੀ।
ਪਰ ਜਿਹੜੇ ਸਕੱਤਰੇ ਵੀਰਾਂ ਨੇ, ਹਾਂ, ਕਈ ਵੀਰਾਂ ਨੇ ਜਿਨ੍ਹਾਂ ਨੇ ਲੌਕ ਕਰਤੇ ਤੇ ਅਪਡੇਟ ਕਰ ਲਏ, ਉਹਨਾਂ ਦੇ ਕੰਪਿਊਟਰ ਜਿਹੜੇ ਲੌਕ ਹੋ ਗਏ, ਜਿਹੜੇ ਉਹ ਘੱਟ ਫੈਂਟ ਵਾਲਾ ਦੁੱਧ ਆ ਉਹ ਕਲੈਕਟ ਨਹੀਂ ਕਰ ਰਹੇ।
ਅੱਛਾ,
ਇਹ ਪ੍ਰੋਬਲਮ ਹੈ। ਇੱਕ ਸਾਨੂੰ ਪ੍ਰੋਬਲਮ ਇਹਨਾਂ ਨੇ ਇਹ ਆ ਵੀ ਜਿਵੇਂ ਮੌਕੇ ਤੇ ਐਟ ਏ ਟਾਈਮ ਤੇ ਕਿਸੇ ਸੈਕਟਰੀ ਹੋਏ ਸਕੱਤਰ ਦਾ ਦੁੱਧ ਗਲਤ ਪੈ ਜਾਂਦਾ, ਕਿਸੇ ਦੂਜੇ ਕੋਡ 'ਚ ਪੈ ਜਾਂਦਾ ਸੀ, ਸਕੱਤਰ ਉਸੇ ਟਾਈਮ ਉਸ ਨੂੰ ਮੈਨੂਅਲ ਐਂਟਰੀ ਨਾਲ ਠੀਕ ਕਰ ਦਿੰਦਾ ਸੀ। ਇਹਨਾਂ ਨੇ ਵਿੱਚੋਂ ਮੈਨੂਅਲ ਐਂਟਰੀ ਬਿਲਕੁਲ ਚੱਕ ਦਿੱਤੀ ਆ ਤੇ ਇਹ ਆਟੋ ਐਂਟਰੀ ਦੀ ਉਹ ਮੰਗ ਕਰ ਰਹੇ ਆ ਵੀ ਆਟੋ ਐਂਟਰੀ ਨਾਲੇ ਸਾਰਾ ਕੁਝ ਹੋਊਗਾ, ਆਟੋ ਕਰੋ ਹਰ ਚੀਜ਼ ਨੂੰ, ਤੇ ਉਹ ਜਿਹੜੀ ਕਟਿੰਗ ਅਸੀਂ ਨਹੀਂ ਕਰ ਸਕਦੇ ਜਿਵੇਂ।
ਅੱਛਾ, ਯਾਨੀ ਕਿ ਸਿਸਟਮ ਅਪਡੇਟ ਕਰ ਦਿੱਤਾ ਗਿਆ ਪਰ ਕਿਸਾਨਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਨਹੀਂ, ਉਹ ਨੌਲੇਜ ਨਹੀਂ ਸੀ, ਉਹ ਰਾਤੋਂ ਰਾਤੀ ਕਰਤਾ ਜਿੱਦਾਂ ਨੋਟਬੰਦੀ ਹੋਈ, ਇਹਨਾਂ ਨੇ ਰਾਤੋਂ ਰਾਤੀ ਉਹ ਕਰਤਾ ਜੀ।
ਕੀ ਧੱਕਾ ਕੀ ਹੋ ਗਿਆ ਬਾਈ ਜੀ?
ਧੱਕਾ ਹੀ ਹੈ ਜੀ ਭਾਜੀ, ਜਿਹੜੀ ਕੋਈ ਗਲਤੀ ਹੋ ਗਈ, ਅਸੀਂ ਸੈਕਟਰੀ ਆ, ਮੇਰੇ ਤੋਂ ਇੱਕ ਦੁੱਧ ਗਲਤ ਪੈ ਗਿਆ 10 ਲੀਟਰ, ਉਹਨਾਂ ਕੰਡੇ ਤੇ ਹੱਥ ਰੱਖਤਾ।
ਹਾਂ,
ਹੁਣ ਉਹ ਮੈਂ 10 ਲੀਟਰ ਉਹਦਾ 2 ਲੀਟਰ ਦੁੱਧ ਆ 10 ਲੀਟਰ ਪਾਤਾ, ਉਹਨੂੰ ਮੈਂ ਕਿੱਦਾਂ ਠੀਕ ਕਰੂੰਗਾ? ਮੈਨੂੰ ਇਹ ਦੱਸ ਦਿਓ, ਉਹਦਾ ਕੋਈ ਸੋਲੂਸ਼ਨ ਦੇ ਦਿਓ ਨਾ। ਉਹਨੂੰ ਬਿਲਕੁਲ ਨਹੀਂ ਕਰ ਸਕਦਾ ਮੈਂ, ਉਹਨੂੰ ਮੈਂ ਕੁਝ ਨਹੀਂ ਕਰ ਸਕਦਾ ਕੰਪਿਊਟਰ 'ਚ ਉਹਨੂੰ ਮੈਂ।
ਯਾਨੀ ਕਿ ਤੁਹਾਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਹੈਗਾ। ਅੱਛਾ,
ਹੁਣ ਚਲੋ ਭੁਲੇਖਾ ਤਾਂ ਲੱਗ ਸਕਦਾ ਨਾ ਇਨਸਾਨ ਨੂੰ।
ਹਾਂ ਹਾਂ।
ਹਾਂ, ਉਹ ਭੁਲੇਖਾ ਵੀ ਇਹ ਨਹੀਂ ਕਹਿੰਦੇ ਤੁਸੀਂ ਨਹੀਂ ਠੀਕ ਕਰੋਗੇ, ਉਹ ਜੇ ਉਹਦਾ 10 ਪੈ ਗਿਆ ਤਾਂ 10 ਹੀ ਰਿਹਾ।
ਸੋ ਕੋਈ ਅਲਟੀਮੇਟਮ ਦਿੱਤਾ ਗਿਆ ਸੀ ਅੱਜ ਦੀ ਹੜਤਾਲ ਦਾ, ਅੱਜ ਦੇ ਪ੍ਰੋਟੈਸਟ ਨੂੰ ਲੈ ਕੇ ਕੋਈ ਐਮਡੀ ਨਾਲ ਗੱਲਬਾਤ ਹੋਈ ਹੈ ਕੁਛ?
ਸਾਡੀ ਤਕਰੀਬਨ ਤਿੰਨੋਂ ਮੀਟਿੰਗਾਂ ਐਮਡੀ ਦੇ ਨਾਲ ਹੋਈਆਂ। ਸਾਡੇ ਕਮੇਟੀ ਮੈਂਬਰ 10 ਕੁ ਮੈਂਬਰ ਗਏ ਸੀਗੇ, ਪਰ ਉਹਨਾਂ ਨੇ ਕਿਹਾ ਵੀ ਲੋਕ ਤੋਂ ਇਲਾਵਾ ਤੁਸੀਂ ਹੋਰ ਜਿਹੜੀਆਂ ਸ਼ਰਤਾਂ ਤੁਸੀਂ ਮਨਾਉਣੀਆਂ ਚਾਹੁੰਦੇ ਆ ਉਹ ਮਨਾ ਲਓ, ਪਰ ਸਾਨੂੰ ਜਿਹੜੀ ਮੇਨ ਜਿਹੜੀ ਸਾਡੀ ਮੰਗ ਹੈ ਨਾ ਵੀ ਜਿੱਦਾਂ ਸਿਸਟਮ ਪਹਿਲਾਂ ਖਰੀਦਦਾਰੀ ਹੁੰਦੀ ਸੀ 1 ਅਗਸਤ ਤੋਂ ਪਹਿਲਾਂ ਸਾਡੀ ਜਿਹੜੀ ਸ਼ੁਰੂ ਕੀਤੀ ਜਾਵੇ, ਆਮ ਲੋਕਾਂ ਨਾਲ ਧੱਕਾ ਨਾ ਕੀਤਾ ਜਾਵੇ, ਕਿਉਂਕਿ ਦੁੱਧ ਬੜੀ ਮੁਸ਼ਕਲ ਨਾਲ ਬਣਦਾ ਹੈ।
ਪਿੰਡ ਵਾਲਿਆਂ ਦਾ ਦੁੱਧ ਹੈ ਜੀ, ਪਿੰਡ ਵਾਲਿਆਂ ਨੂੰ ਦੇ ਨਹੀਂ ਸਕਦੇ ਅਸੀਂ।
ਤੇ
ਇਹਦੇ ਵਿੱਚ ਇਹ ਵੀ ਹੈ, ਕਹਿੰਦੇ ਤੁਸੀਂ ਲੋਕਲ ਸੇਲ ਬਿਲਕੁਲ ਨਹੀਂ ਕਰੋ।
ਅੱਛਾ,
ਦੇਖੋ ਜੇ ਇੱਕ ਕਿਸਾਨ ਨੇ ਮੈਨੂੰ ਪਾ ਰਿਹਾ ਤਾਂ ਇਹ ਲੈ ਵੀ ਰਿਹਾ ਮੈਂ ਤੋਂ, ਜੇ ਇਹਨਾਂ 50 ਰੁਪਏ ਦਾ ਲੀਟਰ ਦੁੱਧ ਲੈ ਲਿਆ, ਉਹ ਵੀ ਨਹੀਂ ਵੇਚ ਸਕਦੇ ਅਸੀਂ, ਉਹ ਵੀ ਬੰਦ ਹੈ ਜੀ।
ਹਾਂ, ਤੁਸੀਂ ਇੱਕ ਇੱਥੇ ਬੈਨਰ ਲਾਇਆ ਕਿ ਵੇਰਕਾ ਬਚਾਓ ਅਮੂਲ ਭਜਾਓ, ਇਹਦਾ ਕੀ ਮਤਲਬ ਹੈਗਾ?
ਸਾਨੂੰ ਇਹ ਸ਼ੰਕਾ ਹੈ ਵੀ ਅਮੂਲ ਤੋਂ ਇਹ ਜਿਹੜਾ ਅਦਾਰਾ ਹੈ ਨਾ, ਜਿਹੜੇ ਐਮਡੀ ਬਣੇ ਹੋਏ ਨੇ, ਹੋ ਸਕਦਾ ਕੋਈ ਰਿਸ਼ਵਤ ਲੈ ਲਈ ਹੋ ਵੀ ਇਸ ਅਦਾਰੇ ਨੂੰ ਡੋਬ ਦਿਓ, ਖਤਮ ਕਰ ਦਿਓ, ਲੋਕਾਂ ਦਾ ਵਿਸ਼ਵਾਸ ਤੋੜ ਦਿਓ।
ਇਹ ਅਮੁੱਲ ਨੂੰ ਲਿਆ ਕੇ ਬਾੜ ਰਹੇ ਵਿੱਚ।
ਜਦੋਂ ਦੂਜੀ ਕੰਪਨੀ ਸਾਡੇ ਸੈਟਅਪ ਹੋਊਗੀ, ਜਦੋਂ ਆਪਣੇ ਕਲਾਇੰਟ ਟੁੱਟੂਗੇ ਨਾ, ਤਾਂ ਹੀ ਤਾਂ ਦੂਜੇ ਜਾ ਕੇ ਦੁੱਧ ਪਏਗਾ ਨਾ। ਜਦੋਂ 2.5 ਵਾਲਾ ਦੁੱਧ ਸਾਡੇ ਵੇਰਕਾ ਮੋੜੇਗੀ, ਉਹ ਜਾ ਕੇ ਅਮੂਲ ਨੂੰ ਵੇਚੇਗਾ।
ਸਾਨੂੰ ਤਾਂ ਇਹਨਾਂ ਪਰ ਸ਼ਰੇਆਮ ਸ਼ੱਕ ਹੈ ਵੀ ਐਮਡੀ ਨਾਲ ਰਿਸ਼ਵਤ ਲੈ ਕੇ ਅਮੂਲ ਤੋਂ ਪੰਜਾਬ ਦਾ ਜਿਹੜਾ ਵੇਰਕਾ ਦਾ ਸਿਸਟਮ ਹੈ ਉਹਨੂੰ ਬੇੜਾ ਗਰਕ ਕਰਨ ਦੇ ਤੁਰਿਆ ਹੋਇਆ ਹੈ।
ਸੋ ਤੁਸੀਂ ਕਹਿ ਰਹੇ ਹੋ ਕਿ ਵੇਰਕਾ ਦੇ ਵੱਲੋਂ ਧੱਕਾ ਕੀਤਾ ਜਾਂਦਾ ਕਿਸਾਨਾਂ ਨਾਲ, ਤੁਸੀਂ ਵੀ ਹੁਣ ਗੇਟ ਬੰਦ ਕਰਤਾ, ਅੰਦਰਲੇ ਵਰਕਰ ਅੰਦਰ ਨੇ, ਬਾਹਰਲੇ ਵਰਕਰ ਬਾਹਰ ਨੇ, ਇਹ ਵੀ ਧੱਕਾ ਹੈਗਾ?
ਅਸੀਂ ਤਾਂ ਗੱਲਬਾਤ ਕਰਨ ਆਏ, ਤਾਂ ਹੁਣ ਖੋਲ ਦਿੰਦੇ ਆ ਜੀ।
ਹਾਂ।
ਐਮਡੀ ਆਵੇ, ਗੱਲ ਕਰਾਂ। ਅਸੀਂ ਕਹਤੇ ਬਿਲਕੁਲ ਨਹੀਂ ਕਰਦੇ ਬੰਦ, ਅਸੀਂ ਤਾਂ 1 ਘੰਟੇ 'ਚ ਗੇਟ ਚਾਲੂ ਕਰ ਦਾਂਗੇ। ਕੋਈ ਗੱਲ ਤਾਂ ਕਰੋ ਸਾਡੇ ਨਾਲ ਆ ਕੇ।
ਸੋ ਸਪਲਾਈ ਵੀ ਬਿਲਕੁਲ ਠੱਪ ਹੋ ਗਈ ਦੁੱਧ ਦੀ, ਕੋਈ ਪ੍ਰੋਡਕਟ ਹੈਗਾ ਉਹ ਵੀ ਨਹੀਂ ਬਾਹਰ ਜਾ ਪਾ ਰਿਹਾ।
ਸਾਡੇ ਆਪਣੇ ਦੁੱਧ ਪਏ ਆ ਜੀ ਢੋਲਾਂ 'ਚ, ਖਰਾਬ ਹੋ ਰਹੇ ਆ। ਪਿੰਡਾਂ ਤੋਂ ਦੁੱਧ ਇਕੱਠੇ ਕਰ ਲਏ, ਇੱਕ ਬੰਦੇ ਨਾਲ ਦੁੱਧ ਪਾਤਾ ਮੇਰੇ ਕੋਲ, ਮੇਰੇ ਢੋਲਾਂ 'ਚ ਪਿਆ, ਖਰਾਬ ਹੋ ਰਿਹਾ ਜੀ।
ਹਾਂ।
ਹੁਣ ਅਸੀਂ ਆਪਣਾ ਵੀ ਦੁੱਧ ਖੜੇ ਆ ਸਾਡੇ ਟੈਂਕਰ ਜੀ।
ਸੋ ਇਹ ਇੱਕ ਦਿਨ ਦਾ ਸੰਕੇਤਕ ਪ੍ਰੋਟੈਸਟ ਹੈਗਾ ਜਾਂ ਫਿਰ ਅਣਮਿੱਥੇ ਸਮੇਂ ਲਈ ਕੀ ਹੈਗਾ ਪ੍ਰੋਟੈਸਟ ਦਾ ਪਲਾਨ?
ਐਮਡੀ ਗੱਲ ਕਰਿਆ ਸਾਡੇ ਨਾਲ, ਅਸੀਂ
ਅਸੀਂ ਤਾਂ ਇਸ ਧਰਨੇ ਨੂੰ ਕੰਟੀਨਿਊ ਰੱਖਾਂਗੇ। ਐਮਡੀ ਕਹਿੰਦਾ ਮੇਰੇ ਕੋਲ ਚੰਡੀਗੜ੍ਹ ਆ ਜਾਓ, ਮੇਰੇ ਕੋਲ ਪਹਿਲੇ ਮੀਟਿੰਗਾਂ ਫਿਕਸ ਹੈ।
ਅੱਛਾ।
ਜਿਹੜੇ ਅਦਾਰੇ ਨੂੰ ਦੇਖ ਰਿਹਾ ਹੋਵੇ ਇਹ ਤੋਂ ਬੜੀ ਕੋਈ ਮੀਟਿੰਗ ਨਹੀਂ ਹੋ ਸਕਦੀ। ਇੱਕ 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 ਇਹਨਾਂ ਚ ਤੋੜ ਭੰਨ ਕਰਕੇ ਮੈਂਬਰ ਬਣਾ ਕੇ ਇਸ ਮਾਹੌਲ ਨੂੰ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਾਡੇ ਸਾਰਿਆਂ ਦੀ ਇੱਕ ਮੁੱਠ ਆਵਾਜ਼ ਹੈ ਵੀ ਪਹਿਲੇ ਵਾਲਾ ਸਿਸਟਮ ਨੂੰ ਚਾਲੂ ਕੀਤਾ ਜਾਵੇ।
ਸੋ ਇਹ ਜਿਹੜਾ ਕਿ ਜਿੰਨੇ ਵੀ ਡੈਰੀ ਫਾਰਮਰ ਨੇ ਮੋਹਾਲੀ ਦੇ ਨੇ ਜਾਂ ਪੰਜਾਬ ਤੋਂ ਸਾਰੇ ਨੇ?
ਪੂਰੇ ਪੰਜਾਬ ਦੇ, ਪੂਰੇ ਪੰਜਾਬ ਦੇ,
ਪੂਰੇ ਪੰਜਾਬ ਦੇ ਦੁੱਧ ਸਾਰੇ ਮਿਲਕ ਪਲਾਂਟਾਂ ਨੂੰ ਵੀਰੇ ਬੰਦ ਕਰ ਦਿੱਤਾ ਗਿਆ, ਲੋਕ ਲਾ ਦਿੱਤਾ, ਧਰਨੇ ਲਾ ਦਿੱਤੇ ਆ।
ਅੱਛਾ।
ਚਾਹੇ ਲੁਧਿਆਣੇ ਆਓ,
ਇਹ ਸਾਡਾ ਜਿਹੜਾ ਵੇਰਕਾ ਪਲਾਂਟ ਦੀ ਮੈਨੇਜਮੈਂਟ ਆ, ਸਾਡਾ ਜੋ ਵੀ ਪੰਜਾਬ ਸਰਕਾਰ ਆ, ਇਹ ਸਾਡੇ ਵੇਰਕਾ ਅਦਾਰੇ ਨੂੰ ਅਮੂਲ ਨੂੰ ਵੇਚਣਾ ਚਾਹੁੰਦੀ ਆ। ਜਦੋਂ ਅਮੂਲ ਸਾਡਾ ਇਹ ਅਦਾਰਾ ਵਿਕ ਜੂਗਾ ਅਮੂਲ ਨੂੰ, ਅਮੂਲ ਸਾਤੋਂ ਦੁੱਧ ਖਰੀਦ ਕਰੂਗਾ ਤੇ ਸਾਨੂੰ ਅਮੂਲ ਆਪਣੀ ਮਨਮਰਜ਼ੀ ਦਾ ਰੇਟ ਦੁੱਧ ਦਊਗਾ। ਹਾਲਾਂਕਿ ਸਾਨੂੰ ਹੁਣ 82 83 ਰੁਪਏ ਜੋ ਵੀ ਰੇਟ ਮਿਲ ਰਿਹਾ, ਉਹਦੇ ਵਿੱਚ ਵੀ ਜੋ ਸਾਡੀ ਖਰਚਾ ਡੰਗਰਾਂ ਦਾ, ਉਹਦੇ ਹਿਸਾਬ ਨਾਲ ਸਾਨੂੰ ਉਹ ਰੇਟ ਵੀ ਦੁੱਧ ਦਾ ਸਹੀ ਨਹੀਂ ਮਿਲ ਰਿਹਾ, ਕਿਉਂਕਿ ਜਿਹੜੇ ਪਸ਼ੂਆਂ ਦੇ ਖਰਚ ਖੁਰਾਕ ਆ ਉਹ ਬਹੁਤ ਹੀ ਮਹਿੰਗਾ ਹੋ ਰਹੀ ਹੈ ਦਿਨ ਬਰ ਦਿਨ। ਤੇ ਜਦੋਂ ਕੱਲ੍ਹ ਨੂੰ ਅਮੂਲ ਆਊਗੀ ਤੇ ਅਮੂਲ ਆਪਣੀ ਮਰਜ਼ੀ ਦਾ ਰੇਟ ਦਊਗੀ, ਸਾਨੂੰ 60 ਰੁਪਏ ਦਊਗੀ ਜਾਂ 75 ਰੁਪਏ ਦਊਗੀ, ਤੇ ਉਹਦੇ ਨਾਲ ਅਸੀਂ ਕਿੱਦਾਂ ਗੁਜ਼ਾਰਾ ਕਰਾਂਗੇ, ਕਿੱਦਾਂ ਆਪਣਾ ਉਹ ਕਰਾਂਗੇ? ਇਹਦੇ ਆਧਾਰ ਤੇ ਸਾਨੂੰ ਇਹ ਆ ਵੀ ਅਸੀਂ ਜਿਹੜਾ ਵੇਰਕਾ ਦੇ ਨਾਲ ਇਕਜੁੱਟ ਹੋ ਕੇ ਖੜਨ ਦੀ ਲੋੜ ਆ। ਅਮੂਲ ਨੂੰ ਭਜਾਓ ਤੇ ਵੇਰਕਾ ਨੂੰ ਬਚਾਓ, ਕਿਉਂਕਿ ਜੇਕਰ ਅਮੂਲ ਆ ਗਿਆ ਤਾਂ ਅਸੀਂ ਸਾਡੇ ਜਿਹੜੇ ਉਤਪਾਦਕ ਲੋਕ ਆ ਉਹਨਾਂ ਦੇ ਡੰਗਰ ਬਿਲਕੁਲ ਹੀ ਵਿਕ ਜਾਣਗੇ ਤੇ ਪੰਜਾਬ ਵਿੱਚ ਕਿਆ ਪੂਰੇ ਇੰਡੀਆ ਵਿੱਚ ਅਮੂਲ ਦਾ ਦੁੱਧ ਹੀ ਵਿਕੂਗਾ, ਜਿਹੜਾ 400 ml 500 ml ਅਸੀਂ ਪੈਕਟਾਂ ਵਿੱਚੋਂ ਉਹਨਾਂ ਤੋਂ ਖਰੀਦਾਂਗੇ।
ਤੁਸੀਂ ਕਹਿ ਰਹੇ ਹੋ ਕਿ ਕੰਪਿਊਟਰ ਲੋਕ ਕਰ ਦਿੱਤੇ ਗਏ ਨੇ, ਕੁਝ ਇਸ ਤਰ੍ਹਾਂ ਸਿਸਟਮ ਲਾ ਦਿੱਤਾ ਹੈ, ਫਿਰ ਜ਼ਾਹਰ ਜੀ ਗੱਲ ਹੈ ਕਿ ਇਹਨਾਂ ਨੂੰ ਵੀ ਘਾਟਾ ਪੈ ਰਿਹਾ ਹੈਗਾ, ਦੁੱਧ ਦੀ ਸਪਲਾਈ ਹੋਣੀ ਨਹੀਂ ਹਰੀ, ਫਿਰ ਕਿਵੇਂ ਇਹ ਮੰਗ ਪੂਰੀ ਕਰ?
ਇਹਨਾਂ ਨੂੰ ਘਾਟੇ ਨਾਂ ਦੀ ਕੋਈ ਚੀਜ਼ ਨਹੀਂ ਹੈ।
ਹਾਂ।
ਅਗਰ ਇਹਨਾਂ ਨੂੰ ਘਾਟਾ ਪੈਂਦਾ ਤਾਂ ਸਾਡਾ ਜਿਹੜਾ ਅਦਾਰਾ ਏ, ਇਹ ਸਕੱਤਰ ਦਾ ਅਦਾਰਾ bhagwant mann ਖੁਦ ਲੈ ਕੇ ਬੈਠਾ ਏ। ਖਬਰਾਂ ਨਿਊਜ਼ਾਂ ਤੇ ਚੱਲੀਆਂ, ਅਖਬਾਰਾਂ 'ਚ ਆਈਆਂ।
ਸੋ ਇਸ ਨੂੰ ਲੈ ਕੇ ਸਰਕਾਰੀ ਅਦਾਰਿਆਂ ਤੱਕ ਤੁਸੀਂ ਪਹੁੰਚ ਕੀਤੀ ਹੈ, ਕੋਈ ਅਫਸਰ ਨਾਲ ਮੀਟਿੰਗ ਹੋਈ ਹੈ?
ਅਸੀਂ ਤਾਂ ਸਿਰਫ ਸਾਡਾ ਅਦਾਰਾ ਇਹੀ ਹੈ, ਅਸੀਂ ਕਿਉਂ ਦਰ ਦਰ ਠੋਕਰਾਂ ਖਾਈਏ?
ਅੱਛਾ।
ਸਾਡਾ ਅਦਾਰਾ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਅਸੀਂ ਤਾਂ ਕਹਿੰਦੇ bhagwant mann ਨੂੰ ਇਹਦੇ ਵਿੱਚ ਇੰਟਰਫੇਅਰ ਕਰਨਾ ਚਾਹੀਦਾ, ਕਿਉਂਕਿ ਸਕੱਤਰ ਜਿਹੜਾ ਕੰਮ ਹੈ, ਧੰਦਾ ਹੈ, ਉਹਨਾਂ ਨੇ ਆਪਣੇ ਕੋਲ ਰੱਖਿਆ ਹੋਇਆ ਹੈ।
ਹੁਣ ਚੈੱਕ ਵੀ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦਾ, ਸੀਐਮ ਸਾਹਿਬ ਦਾ ਇੱਕ ਵੀ ਬਿਆਨ, ਕੋਈ ਇੱਕ ਵੀ ਤੁਕ ਲੈ ਕੇ ਇਹ ਚੀਜ਼ ਤੇ ਨਹੀਂ ਆਈ।
ਇਹ ਪ੍ਰੋਸੈਸ ਘੱਟੋ ਘੱਟ ਕਿੰਨੇ ਦਿਨ ਦਾ ਚੱਲ ਰਿਹਾ ਸੀ। ਇਹਨਾਂ ਨੂੰ 21 ਤਰੀਕ ਦਾ ਅਲਟੀਮੇਟ ਦਿੱਤਾ ਸੀ ਵੀ 21 ਤਰੀਕ ਤੋਂ 20 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਲੌਕ ਆ, ਇਹਨੂੰ ਅਨਲੌਕ ਕਰ ਦਿਓ, ਨਹੀਂ ਅਸੀਂ ਫਿਰ ਇਸ ਧਰਨੇ ਦੇ ਰੂਪ ਵਿੱਚ ਸੜਕਾਂ ਤੇ ਇਕੱਠ ਕਰਾਂਗੇ। ਇਹ ਤੋਂ ਵੀ ਵੱਡਾ ਅਸੀਂ ਇਕੱਠ ਕਰਾਂਗੇ ਤੇ ਟਰੈਕਟਰ ਟਰਾਲੀਆਂ ਲਿਆ ਕੇ ਲਾਵਾਂਗੇ ਪਲਾਂਟਾਂ ਦੇ ਮੂਹਰੇ ਤੇ ਟੋਟਲੀ ਅਸੀਂ ਜਾਮ ਕਰ ਦਾਂਗੇ ਫਿਰ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਅਲਟੀਮੇਟਮ ਦਿੱਤਾ ਗਿਆ ਸੀ ਕਿ ਸਾਡੀਆਂ ਜਿਹੜੀਆਂ ਕੀ ਮੰਗਾਂ ਹੈਗੀਆਂ ਉਹਨਾਂ ਨੂੰ ਮੰਨ ਲਿਆ ਜਾਵੇ, ਜਿਹੜਾ ਕਿ ਸਿਸਟਮ ਅਨਲੌਕ ਕਰਨ ਨੂੰ ਲੈ ਕੇ ਦਿੱਕਤ ਆ ਰਹੀ ਹੈਗੀ ਹੈ ਕਿ ਕੁਝ ਅਜਿਹੇ ਸਿਸਟਮ ਦੇ ਵਿੱਚ ਜਿਹੜੇ ਕਿ ਉਹ ਲੋਕ ਲਗਾ ਦਿੱਤੇ ਗਏ, ਜਿਸ ਨਾਲ ਕਿਸਾਨ ਆਪਣਾ ਦੁੱਧ ਹੈ ਉਹ ਨਹੀਂ ਵੇਚ ਪਾ ਰਹੇ। ਕੁਝ ਫੈਟ ਨੂੰ ਲੈ ਕੇ ਇਸ਼ੂ ਹੈਗਾ। ਸੋ ਇਹ ਵੀ ਤਸਵੀਰ ਦਿਖਾਵਾਂਗੇ ਕਿ ਜਿਹੜੇ ਵੇਰਕਾ ਦੇ ਦੁੱਧ ਦੇ ਕੰਟੇਨਰ ਨੇ ਉਹ ਵੀ ਬਾਹਰ ਖੜੇ ਨੇ, ਕੁਝ ਜਿਹੜੇ ਦੂਜੇ ਪਾਸੇ ਵੇਰਕਾ ਦੇ ਇਨਡੋਰ ਗੱਡੀਆਂ ਖੜੀਆਂ ਹੈਗੀਆਂ ਜਿਨ੍ਹਾਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਦੁੱਧ ਦੀ ਸਪਲਾਈ ਦੇਣੀ ਹੈ, ਉਹ ਵੀ ਬਿਲਕੁਲ ਠੱਪ ਕਰ ਦਿੱਤੀ ਗਈ ਹੈ। ਸੋ ਪੰਜਾਬ ਭਰ ਤੋਂ ਇਹ ਜਿਹੜਾ ਡੈਰੀ ਫਾਰਮਰ ਹੈ ਇੱਥੇ ਆਪਣੀਆਂ ਮੁਸ਼ਕਲਾਂ ਨੂੰ ਲੈ ਕੇ ਇਕੱਤਰ ਹੋਇਆ। ਸੋ ਹੁਣ ਦੇਖਣਾ ਹੋਵੇਗਾ ਕਿ ਆਖਿਰਕਾਰ ਕਦੋਂ ਤੱਕ ਇਹਨਾਂ ਕਿਸਾਨਾਂ ਦੀਆਂ, ਜਿਹੜੇ ਕਿ ਦੁੱਧ ਉਤਪਾਦਕ ਕਿਸਾਨ ਨੇ, ਇਹਨਾਂ ਦੇ ਮਸਲੇ ਨੂੰ ਹੱਲ ਕੀਤਾ ਜਾਂਦਾ ਤੇ ਕਦੋਂ ਜਿਹੜਾ ਕਿ ਇਹ ਪ੍ਰਦਰਸ਼ਨ ਖਤਮ ਹੁੰਦਾ ਤੇ ਜਿਹੜੀ ਦੁੱਧ ਦੀ ਸਪਲਾਈ ਹੈ ਜਾਂ ਹੋਰ ਵੇਰਕਾ ਦੇ ਪ੍ਰੋਡਕਟ ਦੀ ਸਪਲਾਈ ਹੈ ਉਹ ਦੁਬਾਰਾ ਸ਼ੁਰੂ ਹੁੰਦੀ ਹੈ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਮੋਹਾਲੀ।